ਇਹ ਫੇਰ ਵਈ ਗਈ ਅੱਜ ਕੱਪੜੇ ਧੋਣ।
ਹੋਰ ਮੰਮੀ, ਰੋਜ਼ ਬਹਿ ਜਾਂਦੀ ਐ ਤਾਂ ਆਪਣੇ ਘਰੇ ਕੱਪੜੇ ਧੋਣ।
ਨਾ ਮੈਂ ਕੱਲ ਰੋਕੀ ਸੀ, ਫੇਰ ਲੱਗ ਗਈ ਉੱਥੇ ਹੀ, ਪਾਣੀ ਡੋਲ ਦਿੰਦੀ ਆ ਸਾਰਾ ਢੋਲੀਆਂ ਚੋਂ, ਟੈਂਕੀਆਂ ਚੋਂ। ਨਾ ਮੈਂ ਤੈਨੂੰ ਕੱਲ ਰੋਕਿਆ ਸੀ ਨੀ ਭੈਣੇ, ਤੂੰ ਫੇਰ ਵਈ ਗਈ ਇੱਥੇ ਆ ਕੇ, ਹੈਂ?
ਕੁੜੇ ਕੋਈ ਨਹੀਂ, ਆਏ ਕਾਹਤੋਂ ਕਰਦੀ ਮੈਂ ਵੀ ਤਾਂ ਤੁਹਾਡੇ।
ਚੱਕ ਆਪਦੇ ਕੱਪੜੇ ਜੇ ਉਧਰ ਧੋ ਲਾ ਆਪਦੇ।
ਨਾ ਭੈਣੇ, ਮੈਂ ਤਾਂ ਇੱਥੇ ਧੋਂਦੀ।
ਸਾਡਾ ਵਿਹੜਾ ਸਾਲ ਚ ਬਾਈ ਜੂਗੀ ਆ ਕੇ, ਆਪਦਾ ਸਾਰਾ ਵਿਹੜਾ ਛੱਡ ਕੇ ਇੱਥੇ।
ਆਏ ਕਾਹਤੋਂ ਕਰਦੀ ਹੁੰਦੀ ਆ, ਮੈਂ ਵੀ ਤਾਂ ਐਸਾ ਕਰਦੀ ਆ ਕੁੜੇ।
ਸਾਰਾ ਸਾਡਾ ਪਾਣੀ ਡੋਲ ਦੂਗੀ ਟੈਂਕੀਆਂ ਚੋਂ।
ਫੇਰ ਕੁੜੇ ਆਏ ਕਾਹਤੋਂ ਕਰਦੀ ਨਾ ਭੈਣੇ, ਤੂੰ ਤਾਂ ਬਾਹਲੀ।
ਨਾ ਬਣਾ ਦੇ ਕੱਪੜੇ ਕੁੱਪੜੇ ਜਿਹੇ ਲੈ ਕੇ ਜਾ ਉਧਰ ਚੱਲ, ਆਪਦੇ ਕੰਨੀ ਧੋ
ਨਾ ਭੈਣੇ,
ਮਾਸੀ, ਕਾਹ ਤੋਂ ਲੜਦੀ ਹੋ?
ਭੈਣੇ।
ਧਰ ਦੇ, ਧੋ ਲੈਣ ਦੇ।
ਲੈ ਫੜਾ ਫੜਾ ਦੇ ਭੈਣੇ, ਲਿਆ ਮੈਂ ਤਾਂ ਇੱਥੇ ਹੋਰੀ
ਭੈਣੇ ਰੋਜ਼ ਆ ਜਾਂਦੀ ਆ ਸਾਡੇ ਵਿਹੜੇ ਚ, ਬਹਿ ਜਾਂਦੀ ਆ ਆ ਕੇ ਕੱਪੜੇ ਧੋਣ।
ਭਰ ਲੈਂਦੇ ਪਾਣੀ, ਟੂਟੀ ਨਾਲ ਭਰ ਲਿਓ।
ਧੋਂਗੀ ਭੈਣੇ ਮੈਂ ਤਾਂ। ਕੋਈ ਨਾ, ਅੱਜ ਦੇ ਦਿਨ ਧੋਂਗੀ ਚੱਲ।
ਤੇ ਉਹ ਟੈਂਕੀਆਂ ਸਾਡੀਆਂ ਵਿਹਲੀਆਂ ਕਰ ਦਿੰਦੀ ਆ ਇਹ।
ਭਰ ਲਿਓ, ਟੂਟੀ ਚ ਦੋ ਵਾਰੀ ਆਉਂਦੀ ਆ।
ਬਾਹਲੀ ਮਾੜੀ ਆ।
ਦੋ ਵਾਰ ਤਾਂ ਆਉਂਦੀ ਆ ਪੁੱਤ, ਪਾਣੀ ਸਾਰਾ ਡੁੱਲ ਜਾਂਦਾ ਸਾਡਾ।
ਭਰ ਲਿਓ।
ਹਾਂ ਚੱਲ, ਤੇਰੀ ਮੰਮੀ ਹੋਰੀ ਵੀ ਐਂ ਲੜਦੀਆਂ ਨੇ।
ਨਾ ਜੀ ਭੈਣ, ਸਾਡੇ ਤਾਂ ਕੋਈ ਲੜਦਾ ਨੀ।
ਭੈਣੇ ਸਾਡਾ ਤਾਂ ਸੁੱਖ ਪਾਇਆ ਤਾਂ ਜਿੱਦੇ ਦੀ ਆਈ ਭੈਣੇ ਨਾ ਲੜਦੀ ਆ ਮੇਰੇ ਨਾਲ ਤਾਂ।
ਰੋਜ਼ ਹੀ ਬਹਿ ਜਾਂਦੀ ਆ ਕੇ ਸਾਡੇ ਵਿਹੜੇ 'ਚ, ਆਪਦਾ ਵਿਹੜਾ ਸਾਰਾ ਛੱਡ ਆਊਗੀ।
ਕੁੜੇ ਕਹੇ ਜੀ ਹੈਗੀ। ਆ ਜਾ ਸਾਨੂੰ, ਮੈਂ ਨੀ ਧੋਂਦੀ ਭੈਣੇ ਇੱਧਰ।
ਬਸ ਚੱਕ ਆਪਦੇ ਕੱਪੜੇ ਜਿਹੇ ਲੈ ਜਾ ਪਰੇ ਉਧਰ ਹੀ।
ਹੋਰ ਆ ਜਾ ਇੱਧਰ ਧੋ ਲੂੰ।
ਚੱਲ ਧੋ ਲਓ, ਕਿਉਂ ਲੜਦੇ ਹੋ ਤੁਸੀਂ ਤਾਂ
ਆ ਜਾ, ਮੈਂ ਤਾਂ
ਚੱਕ
ਬਾਹਲਾ ਲੜਦੇ ਹੋ।
ਲੜਦੀਆਂ।
ਸਾਰਾ ਕੁੜਜਾ ਲੈ ਜਾ ਉਧਰ ਹੀ ਧਰਿਆ, ਉਹਨਾਂ ਵੀ ਨੀ ਸਿੱਟਿਆ ਪਰੇ ਸਾਰਾ ਕੁਛ ਚੱਕ ਕੇ।
ਲੈ ਤੋ ਫੜਾ ਉਰੇ, ਤੂੰ ਆਈ ਹੁਣ ਸਾਡੇ ਘਰੇ ਫਿਰ।
ਮੈਂ ਤਾਂ ਆਉਂਦੀ ਨਹੀਂ।
ਹਾਂ ਮੈਂ ਤਾਂ ਜਾਂਦੀ ਆ
ਸਟਾਰਟ। ਚੱਕ ਆਪਦਾ ਸਾਰਾ ਕੁਛ ਲੈ ਜਾ ਪਰੇ ਉਧਰ ਹੀ।
ਉਧਰ ਤੋਂ, ਤੂੰ ਆਈ ਹੁਣ ਸਾਡੇ।
ਮੈਂ ਤਾਂ ਕਾਸੇ ਨੂੰ ਨਹੀਂ ਆਉਂਦੀ ਤੁਹਾਡੇ।
ਜਾਉਂ ਤਾਂ ਵੀ ਚੀਜ਼ ਨਾ।
ਆਉਂਦੀ ਨਹੀਂ ਮੈਂ ਕਾਸੇ ਨੂੰ ਵੀ। ਸਾਰਾ ਕੁਛ ਰੱਬ ਦਾ ਦਿੱਤਾ ਮੇਰੇ ਘਰੇ।
ਹੋਰ ਆਪ ਵੀ ਫਿਰਦੀਆਂ ਹੀ ਰਹਿੰਦੀਆਂ, ਫੇਰ ਕੀ ਹੋ ਗਿਆ ਤੁਹਾਡੇ ਕੱਪੜੇ ਧੋਏ ਇੱਥੇ ਦੋ ਦਿਨ ਬਹਿ ਕੇ। ਹਾਂ।